15 ਦਿਨ ਦੀ ਸੇਲ, 15 ਦਿਨ ਦੀ ਸੇਲ।
ਉਹ ਭਰਾਵਾ, ਕੀ ਹੋ ਗਿਆ? ਕੀ 15 ਦਿਨ ਦੀ ਸੇਲ?
ਉਹ ਬਾਬੇ ਦੀ ਹੱਟੀ 15 ਦਿਨ ਦੀ ਸੇਲ ਲੱਗੀ ਆ, ਉਹ ਦੇਖੋ।
ਸੋ ਬਿਲਕੁਲ ਚੱਲਦੇ ਆ, ਵੇਖਦੇ ਆ। ਉਹ ਭਰਾਵਾ, ਤੂੰ ਕੀ ਹੋ ਗਿਆ? ਤੂੰ ਕੀ ਕਰਨ ਨੂੰ ਖਲੋਤਾ?
ਉਹ ਇੱਧਰ ਆਓ ਭਾਈ, 15 ਦਿਨ ਦੀ ਸੇਲ ਲੱਗੀ ਪਈ ਅੰਦਰ।
ਸੋ ਚੱਲਦੇ ਆ, ਵੇਖਦੇ ਆ ਕੀ ਸੇਲ ਲਾਈ ਆ ਬਾਬੇ ਦੀ ਹੱਟੀ ਵਾਲਿਆਂ ਨੇ। ਸੋ ਚੱਲਦੇ ਆ, ਜਾ ਕੇ ਵੇਖਦੇ ਆ ਕਿਹੜੀ ਸੇਲ ਲਾਤੀ ਆ। ਬਾਬਾ ਜੀ, ਬੜਾ ਰੌਲਾ ਪਾਇਆ, 15 ਦਿਨ ਦੀ ਸੇਲ, 15 ਦਿਨ ਦੀ ਸੇਲ।
ਭਾਜੀ 15 ਦਿਨ ਦੀ ਸੇਲ 'ਚ ਵੱਡੇ ਖਿਲਾਰੇ ਪਾਤੇ ਆ। ਸ਼ਿਮਰ ਦੇ 2-2000 ਵਾਲੇ ਸੂਟ। ਕਿੰਨੇ ਵਾਲੇ ਸੂਟ?
2-2000 ਵਾਲੇ ਸੂਟ ਦਿਖਾਓ ਫਿਰ, ਕਿੰਨੇ ਦੇਣੇ?
18-1800 ਵਾਲੇ ਸੂਟ। ਭਾਜੀ ਮੈਂ ਬ੍ਰਾਂਡਾਂ ਦੀ ਗੱਲ ਕਰਦਾ, ਕਾਪੀਆਂ ਨਹੀਂ ਵੇਚਦਾ। Original piece, all Punjab challenge. ਆਹ ਦੇਖ ਲਓ ਪੀਸ, ਆਹ ਦੇਖੋ ਸੂਟ ਬਣਿਆ ਹੋਇਆ, ਕਢਾਈ ਦੇਖੋ ਕੀਤੀ ਹੋਈ ਘੇਰੇ ਦੇ, ਦੁਪੱਟੇ ਨਾਲ ਫੁੱਲ ਪਿਓਰ ਦੇ, ਜਿਹੜੇ ਬਾਜ਼ਾਰਾਂ 'ਚ 1800, 2000, 1500 ਦੁਕਾਨਦਾਰ ਦਿੰਦੇ, ਭਾਜੀ 350 ਰੁਪਏ, 350 ਰੁਪਏ ਚੈਲੰਜ ਹੈ।
ਉਹ ਭਰਾਵਾ, ਕੀ ਹੋ ਗਿਆ? 350 ਰੁਪਏ ਦੇ ਵਿੱਚ ਆਹ ਸੂਟ 350 ਚ,
350, 350, 350, ਪੂਰੇ ਪੰਜਾਬ ਦਾ ਚੈਲੰਜ। ਸੈੱਟ ਲਓ ਚਾਹੇ ਕੱਲਾ ਕੱਲਾ ਪੀਸ ਲਓ, ਬਾਬੇ ਰੇਟ ਦਾ ਓਪਨ ਰੇਟ।
ਕੱਲਾ ਕੱਲਾ ਸੂਟ ਵੀ 350 ਚ ਦੇਣਾ ਵਾ।
ਭਾਜੀ ਕੱਲਾ ਕੱਲਾ ਸੂਟ ਵੀ ਦੇਣਾ, ਪੂਰੇ ਪੰਜਾਬ 'ਚ ਨਹੀਂ ਭਾਜੀ, ਪੂਰੇ ਇੰਡੀਆ ਤੋਂ ਜਿੱਥੋਂ ਮਰਜ਼ੀ ਆ ਜਾਓ। ਐਦਾਂ ਦੇ ਹੈਵੀ ਸ਼ਿਮਰ ਦੇ ਸੂਟ ਜਿੱਥੇ ਮਰਜ਼ੀ ਟਰਾਈ ਕਰ ਲਓ, ਨਹੀਂ ਮਿਲਣਾ ਰੇਟ ਭਾਜੀ, ਆ ਦੇਖ ਲਓ ਤੁਹਾਡੇ ਸਾਹਮਣੇ ਆ।
ਇਹ ਤਾਂ ਬਾਬਾ ਜੀ ਹੋਲਸੇਲਰ ਕਹੀ ਜਾਂਦੇ ਅਸੀਂ ਹੋਲਸੇਲਰ ਆ, ਫੈਕਟਰੀਆਂ ਵਾਲੇ ਆ, ਉਹ ਵੀ 12-1200, 15-1500 ਦਾ ਦੇਈ ਜਾਂਦੇ ਆ।
ਉਹ ਭਾਜੀ ਉਹ ਫੈਕਟਰੀਆਂ ਵਾਲੇ ਆ ਨਾ, ਫਿਰ ਉਹ ਬੈਠੇ ਵੀ ਲੁੱਟਣ ਨੂੰ। ਮੈਂ ਇੱਥੇ ਕੰਮ ਇਹੋ ਜਾਣੀਆਂ ਆ।
ਇਹ 350 ਚ ਦੇ ਦੇਣਾ।
ਬਾਬੇ ਦੀ ਹੱਟੀ ਆ, ਆ ਬਾਬੇ ਦੀ ਹੱਟੀ ਓਰੀਜਨਲ ਹੱਟੀ ਆ, 350 ਦਾ ਸੂਟ।
ਸੋ ਬਿਲਕੁਲ ਇਧਰ ਆਰਟੀਕਲ ਦਿਖਾ ਦਿਓ ਕਿ ਆ ਸਾਰੇ ਆਰਟੀਕਲ ਤੁਹਾਨੂੰ 350, 350। ਛੇਤੀ ਛੇਤੀ ਪਹੁੰਚੋ, 15 ਦਿਨ ਦੀ ਰਿਕਾਰਡ ਤੋੜ ਸੇਲ ਹੈ ਜੀ।
ਹਰ ਸੂਟ ਦੀ ਸੇਲ ਆ ਭਾਜੀ। ਆ ਦੇਖੋ ਸਰਦੀਆਂ ਦੇ ਪਿਓਰ ਵੈਲਵਟ, ਸ਼ਨੀਲ ਨਹੀਂ, ਵੈਲਵਟ।
ਹਾਂਜੀ,
ਆ ਲੋ ਭਾਜੀ, ਮੈਂ ਕਿਹਾ ਪੂਰੇ ਪੰਜਾਬ ਦਾ ਚੈਲੰਜ ਆ ਰੇਟ ਦਾ। ਆਹ ਦੇਖ ਲਓ ਸੂਟ,
ਸੋ ਬਿਲਕੁਲ ਇਧਰ ਆਰਟੀਕਲ ਤੇ ਆ ਗਿਆ ਵੈਲਵਟ ਦਾ। ਹੁਣ ਰੇਟ ਦੱਸੋ, ਰੇਟ ਤੇ ਨਹੀਂ ਚੱਕਦਾ ਕਿਤੇ?
ਆ ਲੋ ਭਾਜੀ। ਹਾਂਜੀ, ਰੇਟ ਬਾਬੇ ਦੀ ਹੱਟੀ ਦੇ, ਕਿਹੜੀਆਂ ਗੱਲਾਂ ਕਰਦੇ ਹੋ, ਕਿੰਨੇ ਦਾ ਦਈਏ?
ਰੇਟ ਤੇ ਨਹੀਂ ਚੱਕਦਾ ਕਿਤੇ ਇਹਦਾ? ਹਾਂਜੀ, ਨਹੀਂ ਫਿਰ ਦੱਸੋ ਕੀ ਰੇਟ ਦੇ ਰਹੇ ਜੀ? ਇਹ ਘੱਟੋ ਘੱਟ 1000 1200 ਦਾ ਸੂਟ ਆ ਮਾਰਕੀਟ ਦੇ ਵਿੱਚ,
ਆ ਲੋ ਫਿਰ 1000 ਦੇ 5 ਲੈ ਜਾਓ।
200 ਰੁਪਏ ਦਾ ਸੂਟ।
ਆ ਲੋ ਚੱਕ ਲਓ ਭਾਜੀ, 1000 ਦੇ 5, ਪੂਰੇ ਪੰਜਾਬ ਦਾ ਧਮਾਕਾ।
ਉਹ ਬਾਬਾ ਜੀ, ਉਧਰ ਕੈਮਰਾ ਵੇਖ ਲਓ, 200 ਰੁਪਏ ਦਾ ਸੂਟ ਕਰੀ ਕੀ ਜਾਂਦੇ ਜੇ?
ਆ ਲੋ, ਆ ਦੇਤਾ ਆ ਭਾਜੀ, 1000 ਰੁਪਏ ਦੇ 5 ਦੇਤੇ ਆ। ਆ ਲੋ,
ਤੇ ਕੁਆਂਟੀਟੀ ਕਿੰਨੀ ਕੁ ਮਿਲੂਗੀ?
ਤੁਸੀਂ ਇਹ ਦੱਸੋ ਲੈਣੀ ਕਿੰਨੀ? ਅਸੀਂ ਫੈਕਟਰੀ ਖੋਲ ਕੇ ਨਹੀਂ ਬੈਠੇ ਕੀ?
ਹਾਂਜੀ, ਫੈਕਟਰੀ ਖੋਲ ਕੇ ਨਹੀਂ ਬੈਠੇ
ਹਾਂ, ਸਾਡੇ ਕੋਲ 5-7 ਮਸ਼ੀਨਾਂ ਨਹੀਂ ਹੈਗੀਆਂ, ਸਾਡੇ ਕੋਲ ਸੂਰਤ ਹੈ, ਸੂਰਤ ਹੈ, ਸਮਝ ਗਏ?
ਜੀ।
ਸੂਰਤ ਦਾ ਮਤਲਬ ਕੀ ਹੈ?
ਸੋ ਬਿਲਕੁਲ
ਪੂਰਾ ਸੂਰਤ ਬਾਬੇ ਦੀ ਹੱਟੀ ਤੇ। ਆਹ ਦੇਖੋ ਭਾਜੀ ਸੂਟ, ਜਿਹੜੇ ਬਾਜ਼ਾਰਾਂ 'ਚ ਦੇ ਲੈਣ ਨੂੰ 400 450 ਆ, ਬਾਬੇ ਦੇ ਆਲ ਡਿਜ਼ਾਈਨ, ਆਹ ਡਿਜ਼ਾਈਨ। ਕੁਆਂਟੀਟੀ ਦੱਸੋ ਕਿੰਨੀ ਚਾਹੀਦੀ ਆ
ਇਹ 450 ਵਾਲਾ ਦੇਣਾ ਕਿੰਨੇ ਦਾ, ਇਹ ਦੱਸੋ, ਪਤਾ ਫੇਰ ਲੱਗਣਾ ਕਾਦੀ ਸੇਲ ਲਈ ਆ।
ਭਾਜੀ? 200, 200 ਭਾਜੀ, 200 ਭਾਜੀ, 200 ਆ ਭਾਜੀ, 200 ਬੰਡਲਾਂ ਦੇ ਬੰਡਲ 200 ਦੇ ਆ।
ਹਾਂਜੀ, ਆ 200 ਦਾ।
ਦੇਖੋ ਕਿੰਨੇ ਚਾਹੀਦੇ ਆ ਭਾਜੀ, ਆ ਦੇਖ ਲਓ।
ਸੋ ਬਿਲਕੁਲ ਇੱਧਰ ਵੇਖ ਲਓ, ਮੈਨੂੰ ਤੇ ਲੱਗਦਾ ਭਰਾਵਾ ਬਾਬਾ ਹਿੱਲ ਗਿਆ ਜੇ।
ਆ ਲੋ 200 ਭਾਜੀ, ਆ 200, ਆ 200 ਰੁਪਈਏ ਭਾਜੀ, 200 ਰੁਪਈਏ।
200 200 ਦੇ ਸੂਟ ਚੱਕ ਲਓ।
ਆ ਢੇਰੀਆਂ ਹੀ ਲਾਤੀਆਂ, 200 ਰੁਪਈਏ ਭਾਜੀ, ਜਿੰਨਾ ਮਰਜ਼ੀ ਲਓ।
ਸੋ ਬਿਲਕੁਲ ਇੱਧਰ ਵੇਖ ਲਓ ਕਿ ਆਹ ਸੂਟ ਜਿਹੜੇ ਮਾਰਕੀਟ 'ਚ ਕਹਿੰਦੇ ਆ ਜੀ ਹੋਲਸੇਲਰ ਆ 450 ਦਾ, 500 ਦਾ, ਬਾਬੇ ਦੀ ਹੱਟੀ ਤੇ ਆ ਜਾਓ 200 ਦਾ, 200 ਰੁਪਏ ਦਾ।
200 ਰੁਪਈਏ ਭਾਜੀ, 200 ਰੁਪਈਏ।
ਭਾਜੀ ਸੂਟ ਜਿਹੜੇ ਲੌਂਗ ਲੈਂਥ ਸੂਟ ਬਾਜ਼ਾਰਾਂ 'ਚ ਫੈਕਟਰੀਆਂ ਵਾਲੇ ਦੁਕਾਨਦਾਰ ਹੋਲਸੇਲਰ ਆਪਣੇ ਆਪ ਨੂੰ ਕਰਦੇ ਨਾ ਰੇਟ ਵੀ ਅਸੀਂ ਸਸਤੇ।
ਇਹ ਤਾਂ ਬਾਬਾ ਜੀ ਉਹ ਦਿੰਦੇ ਆ 1200 ਦਾ, ਤੁਸੀਂ ਦੱਸੋ ਕਿੰਨੇ ਦਾ ਦਿੰਦੇ ਜੇ?
ਭਾਜੀ ਦੇਣ ਵਾਲੇ 1200 ਦਾ ਦਿੰਦੇ ਆ, ਫੈਕਟਰੀਆਂ ਵਾਲੇ 975 ਦਾ ਦਿੰਦੇ ਆ, ਕਿਉਂਕਿ ਕਹਿੰਦੇ ਆਪਣਾ ਤਿਆਰ ਹੁੰਦਾ ਆ।
ਹਾਂਜੀ,
ਡਾਇਰੈਕਟ ਸੂਰਤ ਤੋਂ ਲੋ ਭਾਜੀ, ਇੱਕ ਸੂਟ ਨਹੀਂ ਦਾਂਗਾ, ਢੇਰਾਂ ਦੇ ਢੇਰ 400 ਰੁਪਏ, ਪੂਰੇ ਪੰਜਾਬ ਦਾ ਓਪਨ ਚੈਲੰਜ।
ਆਹ ਸੂਟ ਧਿਆਨ ਨਾਲ ਵੇਖ ਲਓ, ਇੱਧਰ ਵੇਖ ਲਓ, 400 ਰੁਪਏ ਦੇ ਵਿੱਚ ਦੇ ਦੇਣਾ ਵਾ ਵਾਲਾ ਸੂਟ।
ਆਹ ਦੇਖੋ ਸੂਟ, ਆਹ ਦੇਖੋ ਜਲਵਾ, ਪਿਓਰ ਨੈਚੁਰਲ ਕਰੇਬ ਦੇ ਸੂਟ।
ਹਾਂਜੀ
ਮੈਂ ਕਹਿੰਦਾ ਜੀ ਜਿੱਥੇ ਮਰਜ਼ੀ ਟਰਾਈ ਕਰੋ, ਘੱਟੋ ਘੱਟ ਰੇਟ ਵੀ ਜਿਹੜਾ ਨਾ, ਘੱਟੋ ਘੱਟ ਰੇਟ ਵੀ 800 850 ਰੁਪਈਆ ਆ, ਕਿਉਂਕਿ ਦੁਕਾਨਦਾਰ ਨੈਚੁਰਲ ਕਰੇਬ ਕਹਿ ਕੇ ਸਾਰਿਆਂ ਨੂੰ ਮਹਿੰਗਾ ਵੇਚੀ ਜਾਂਦੇ ਆ।
ਜੀ,
ਨੈਚੁਰਲ ਕਰੇਬ ਪਿੱਛੇ ਬਹੁਤ ਸਸਤੀ ਹੈ, 400 ਦਾ ਸੂਟ
ਆਹ ਨੈਚੁਰਲ ਕਰੇਬ ਦਾ ਸੂਟ ਵੀ 400 ਰੁਪਏ ਦੇ ਵਿੱਚ।
400 ਰੁਪਏ 'ਚ ਭਾਜੀ। ਆਹ ਡਿਜ਼ਾਈਨ ਦੇਖੋ, ਵੈਰਾਈਟੀਆਂ ਦੇਖੋ, ਪੂਰੇ ਪੰਜਾਬ ਦਾ ਧਮਾਕਾ ਦੇਖੋ ਭਾਜੀ।
ਸੋ ਬਿਲਕੁਲ ਇੱਧਰ ਵੇਖੋ, ਇੱਥੇ ਤੁਹਾਨੂੰ ਇੱਕ ਦੋ ਸੂਟ ਨਹੀਂ, 100 500 ਹਜ਼ਾਰ ਜਿੰਨੇ ਚਾਹੀਦੇ ਆ ਓਨੇ ਮਿਲਣਗੇ। ਭਾਵੇਂ ਕੱਲਾ ਕੱਲਾ ਸੂਟ ਲੈ ਲਓ, ਸੈੱਟ ਲੈਣ ਦੀ ਲੋੜ ਨਹੀਂ, ਵੈਰਾਈਟੀਆਂ ਇਹਨਾਂ ਰੇਟਾਂ ਤੇ ਹੀ ਤੁਹਾਨੂੰ ਮਿਲਣਗੀਆਂ।
ਮੈਂ ਕਿਹਾ ਭਾਜੀ ਇਹ ਤੋਹਫੇ ਦੇਖੋ ਤੁਸੀਂ, ਤਾਜ਼ੇ ਪਕੌੜੇ, ਚੈਲੰਜ, ਰੇਟਾਂ ਦਾ ਖਿਲਾਰਾ, ਮਿਰਰ ਵਰਕ ਦੇ ਨਾਲ ਭਾਜੀ ਫਰੰਟ।
ਇਹ ਹੁਣ ਰੇਟ ਵਧਣਾ ਜੇ, ਹੁਣ ਰੇਟ ਪੱਕਾ ਵਧਣਾ ਜੇ।
ਉਹ ਭਾਜੀ ਬਾਜ਼ਾਰ 'ਚ ਹੀ ਬਦਲਣਾ ਆ, ਬਾਬੇ ਕੋਲ ਤਾਂ ਹੋਲਸੇਲ ਹੀ ਲੈਣਾ। ਕੱਲਾ ਲੋ, ਇੱਕ ਲੋ, 10 ਲੋ, 50 ਲੋ, ਪੂਰੇ ਪੰਜਾਬ ਦਾ ਧਮਾਕਾ ਲੋ, ਡਿਜ਼ਾਈਨ 'ਚ ਜਿੰਨੇ ਮਰਜ਼ੀ ਲੋ।
ਹਾਂਜੀ
ਪਰ ਇੱਕ ਗੱਲ ਹੋਰ ਦੱਸਦਾ ਬਈ, ਜਿਨ੍ਹਾਂ ਨੇ ਵੇਚਣ ਲਈ ਕੰਮ ਸਟਾਰਟ ਕਰਨਾ ਕੱਪੜੇ ਦਾ, ਪੈਸੇ ਹੈਗੇ ਤਾਂ ਵੀ ਠੀਕ, ਨਹੀਂ ਹੈਗੇ ਬਜਾਜ ਦਾ ਕਾਰਡ ਲਿਆਓ, ਸਾਲ ਬਾਅਦ ਪੈਸੇ ਦੇ ਦੇਣਾ, ਟੈਨਸ਼ਨ ਕੋਈ ਨਹੀਂ। ਇੱਕ ਇੱਕ ਸੂਟ ਦੀ ਗਰੰਟੀ, ਵਿਕ ਗਿਆ ਤੁਹਾਡਾ, ਨਾ ਵਿਕਿਆ ਵਾਪਸੀ ਸਾਡੀ, ਤੁਸੀਂ ਟੈਨਸ਼ਨ ਨਹੀਂ ਲੈਣੀ। ਐਦਾਂ ਦੇ ਬ੍ਰਾਂਡਡ ਸੂਟ ਜਿਹੜੇ ਦੁਕਾਨਦਾਰ ਭੈਣਾਂ ਭਰਾਵਾਂ ਨੂੰ ਲੁੱਟ ਰਹੇ ਆ, ਓਪਨ ਧਮਾਕਾ, ਦਾਜਬਰੀ ਵਾਲੇ ਭੈਣ ਭਰਾਵਾਂ ਲਈ ਵੱਡੀ ਆਫਰ
ਹਾਂਜੀ, ਇਹਦਾ ਰੇਟ ਦੱਸੋ ਵਧਾਇਆ ਕਿ ਨਹੀਂ ਵਧਾਇਆ ਮੈਨੂੰ ਜਰਾ।
450 ਰੁਪਈਏ। ਹੁਣ ਤੁਸੀਂ ਦੱਸੋ, ਤੁਸੀਂ ਵੀ ਦੁਕਾਨਦਾਰਾਂ ਦੀ ਵੀਡੀਓ ਪਾਉਂਦੇ ਹੋ, ਦੱਸੋ ਦਿੰਦਾ ਕੋਈ?
450 ਰੁਪਏ ਦੇ ਵਿੱਚ। ਇਹ ਤਾਂ ਬਾਬਾ ਜੀ ਹੈਰਾਨ ਕਰ ਰਹੇ ਹੋ, ਅਸੀਂ ਕਹਿ ਰਹੇ ਹਾਂ ਉਹ ਸਸਤੇ ਆ, ਤੁਸੀਂ ਕਹਿ ਰਹੇ ਹੋ ਅਸੀਂ ਸਸਤੇ ਆ। 450 ਰੁਪਏ ਦੇ ਵਿੱਚ
ਭਾਜੀ ਹੁਣ ਤੁਸੀਂ ਆਪਣੇ ਦਿਲ ਨਾਲ ਦੱਸੋ ਸਸਤਾ ਕਿਹੜਾ?
ਵਾਕਈ ਜੀ ਵਾਕਈ 450 ਚ ਕਮਾਲ ਕਰਦੀ ਯਾਰ, 850 ਰੁਪਏ ਦਾ ਸੂਟ ਆ ਮਾਰਕੀਟ 'ਚ ਸਾਡੇ।
ਹਾਂਜੀ, ਆਹ ਦੇਖੋ ਪੀਸ, ਠੀਕ ਹੈ ਜੀ।
ਹਾਂਜੀ,
ਕੋਈ ਕਹਿੰਦਾ 2000, ਕੋਈ ਕਹਿੰਦਾ 2500, ਕੋਈ ਕਹਿੰਦਾ 1500।
ਇਹ ਤਾਂ ਮੋਰਨੀ ਵਾਲਾ ਵਾਇਰਲ ਆਰਟੀਕਲ ਆ 1500 ਰੁਪਏ ਦਾ।
ਆਹ ਚੱਕੋ 500, 500, 500।
ਉਹ 500 ਰੁਪਏ ਦੇ ਵਿੱਚ ਦੇ ਦੇਣੀ ਆ ਮੋਰਨੀ ਵਾਲਾ ਆਰਟੀਕਲ।
ਭਾਜੀ ਤੁਸੀਂ ਚੀਜ਼ਾਂ ਦੇਖੀ ਚੱਲੋ, ਮੈਂ ਕਿਹਾ ਨੇਰੀਆਂ ਬੰਨ ਦਾਂਗੇ ਰੇਟਾਂ ਦੀਆਂ। ਆਹ ਦੇਖੋ ਪੀਸ, ਆਹ ਨੇੜੇ ਕਰਕੇ ਜਰਾ ਦਿਖਾਓ ਭਾਜੀ, ਇਹ ਕਲਾ ਦਿਖਾਓ।
ਸੋ ਬਿਲਕੁਲ ਇੱਧਰ ਭਾਜੀ ਗਲੇ ਤੇ ਵਰਕ ਦਿਖਾਓ ਕਿੰਨਾ ਪਿਆਰਾ, ਫਿਰ ਇੱਧਰ ਘੇਰੇ ਤੇ ਵਰਕ ਦਿਖਾ ਦਿਓ ਕਿੰਨਾ ਪਿਆਰਾ। ਤੇ ਆਰਟੀਕਲ
ਬਸ ਸਮਝਣ ਵਾਲੇ ਨੂੰ ਇਸ਼ਾਰਾ ਹੀ ਬਹੁਤ ਹੁੰਦਾ। ਇਹ 1500 ਦਾ, ਇਹ 1200 ਦਾ, ਇਹ 1695 ਦਾ।
ਹਾਂਜੀ
ਕਿੰਨੇ ਦਾ?
1695 ਦਾ।
ਹਾਂ, ਐਦਾਂ ਦੇ ਸੂਟ, ਐਦਾਂ ਦੇ ਹੈਵੀ ਹੈਵੀ ਦੁਪੱਟੇ, ਐਦਾਂ ਦੇ ਡਿਜ਼ਾਈਨ ਠੀਕ ਹੈ, ਐਦਾਂ ਦਾ ਡਿਜ਼ਾਈਨ।
ਇਹ ਬਾਬਾ ਜੀ ਭਾਵੇਂ ਤੁਸੀਂ 1500 1600 ਕਹੀ ਜਾਂਦੇ ਜੇ, ਪਰ ਤੁਹਾਡੇ ਕੋਲੋਂ ਵੀ 1000 ਤੋਂ ਸਸਤਾ ਨਹੀਂ ਦਿੱਤਾ ਜਾਣਾ ਜੀ ਇਹ ਵਾਲਾ ਸੂਟ।
ਆ ਲੋ ਭਾਜੀ 500 ਦਾ।
ਉਹ ਬਾਬਾ ਜੀ 500 ਰੁਪਏ ਦੇ ਵਿੱਚ ਦੇ ਦੇਣਾ ਵਾ।
ਆ ਦੇਖ ਲਓ, ਸੂਟ ਖੋਲਦਾ 500 ਦੇ, ਦੁਪੱਟੇ ਖੋਲਤੇ ਨਾਲ ਧਮਾਕੇ ਦਿੱਤੇ ਪਾ। ਆ ਜਾਓ ਫਿਰ ਬਾਬੇ ਦੀ ਹੱਟੀ ਤੇ ਜਲਦੀ ਜਲਦੀ ਐਦਾਂ ਦੇ ਸੌਦੇ ਲੈਣ ਲਈ।
ਆ 500-500 ਦੇ ਦੇ ਦੇਣੇ ਆ ਸੂਟ।
ਹਾਂਜੀ, ਦੇ ਨਹੀਂ ਦੇਣੇ, ਦੇ ਤੇ ਭਾਈ ਅੱਜ ਹੀ ਆ ਜਾਓ।
ਹਾਂਜੀ
ਅੱਜ ਕਿੰਨੀ ਤਰੀਕ ਹੈ? 17 ਤਰੀਕ ਹੈ।
ਜੀ।
16 ਤੋਂ ਸੇਲ ਸ਼ੁਰੂ ਹੋ ਗਈ ਹੈ। ਅਗਲੇ 15 ਦਿਨ ਤੋਹਫੇ ਰਾਂਗੇ, ਤੋਹਫੇ 5-500 ਰੁਪਏ ਚ ਤੋਹਫੇ, ਤੋਹਫੇ, ਤੋਹਫੇ। ਆਹ ਦੇਖੋ ਤੋਹਫੇ, ਆ ਵੀ ਤੋਹਫੇ, ਆ ਵੀ ਤੋਹਫੇ, 5-500 ਦੇ ਤੋਹਫੇ।
ਸੋ ਬਿਲਕੁਲ ਇੱਧਰ ਦਿਖਾ ਦਿਓ ਕਿ 500 500 ਦੇ ਵਿੱਚ ਤੁਹਾਨੂੰ 1500 1500 ਵਾਲੇ ਸੂਟ ਸਿਰਫ ਤੇ ਸਿਰਫ Babe Di Hatti, ਬਾਬੇ ਦੀ ਹੱਟੀ ਜਲੰਧਰ ਸ਼ਹਿਰ ਦੇ ਵਿੱਚ।
ਭਾਜੀ ਸੇਲ ਦਾ ਮਤਲਬ ਆ ਹੁੰਦਾ ਵੀ ਆਪਾਂ ਭੈਣਾਂ ਭਰਾਵਾਂ ਨੂੰ ਝੂਠੇ ਟੈਗ ਲਾ ਕੇ ਨਹੀਂ ਲੁੱਟਣਾ। ਕੀ ਸਮਝੇ?
ਜੀ
ਇਹ ਸੂਟ ਦੁਕਾਨਦਾਰ ਨੇ ਟੈਗ ਤੇ ਲਿਖ ਦੇਣਾ 1600, ਫਿਰ ਲਾਉਣਾ ਥੱਲੇ ਕਾਟਾ ਵੀ 1600 ਦਾ ਸੂਟ ਦੇਤਾ 800 ਦਾ।
ਜੀ ਹਾਂਜੀ।
ਆ ਚੱਕੋ 450, ਆ ਚੱਕੋ 450।
ਸੋ ਬਿਲਕੁਲ 450, 450 ਜੀ, 450।
ਹਾਂਜੀ ਭਾਜੀ, ਤੁਸੀਂ ਦੇਖੀ ਚੱਲੋ, ਰੇਟਾਂ ਦੀਆਂ ਚੀਕਾਂ ਕਢਾ ਦਾਂਗੇ। ਆਹ ਸੂਟ 15-1500 ਵਾਲੇ।
ਵਾਹ ਜੀ ਵਾਹ, ਕਮਾਲ ਕਰਤੀ ਜੀ।
ਹਾਂਜੀ,
ਇਹ ਤਾਂ ਕੱਪੜਾ ਹੀ ਬੜਾ ਵਾਇਰਲ ਹੈ ਜੀ।
ਹੁਣ ਸਾਰਿਆਂ ਨੇ ਕਹਿਣਾ ਬਰਬਰੀ, ਬਰਬਰੀ, ਬਰਬਰੀ।
ਹਾਂਜੀ, ਇਹੀ ਹੈ ਜੀ।
ਆ ਚੱਕੋ ਬਰਬਰੀ, ਆ ਲਓ 500, 500, 500, 500, 500, 500, 500। ਆ ਚੱਕੋ 500।
ਸੋ ਬਿਲਕੁਲ ਇੱਧਰ ਦਿਖਾ ਦਿਓ ਕਿ ਬਰਬਰੀ ਦੇ ਇਸ ਤਰ੍ਹਾਂ ਦੇ ਆਰਟੀਕਲ ਭਾਜੀ, ਇੱਧਰ ਰੰਗ ਦਿਖਾਓ ਕਿੱਡੇ ਪਿਆਰੇ ਪਿਆਰੇ ਆ। ਸੋ ਇਹ ਆਰਟੀਕਲ ਵੀ ਤੁਹਾਨੂੰ 500 500 500 ਬਾਰ-ਬਾਰ ਕਹਿ ਰਹੇ ਆ, ਕੱਲਾ ਕੱਲਾ ਆਰਟੀਕਲ, ਕੱਲਾ ਕੱਲਾ ਡਿਜ਼ਾਈਨ।
ਖੁੱਲਾ ਟਾਈਮ ਕੱਢ ਕੇ ਆਓ ਭਾਜੀ, ਖੁੱਲਾ ਟਾਈਮ ਕੱਢ ਕੇ ਆਓ, ਕੱਪੜਾ ਲੈਣਾ ਖੁੱਲਾ ਟਾਈਮ ਕੱਢ ਕੇ ਆਓ। 9 ਵਜੇ ਤੋਂ ਲੈ ਕੇ 7 ਵਜੇ ਤੱਕ ਆਪਾਂ ਸੂਟਾਂ ਦਾ ਸਹੀ ਵਾਲਾ ਰੇਟਾਂ ਦਾ ਧਮਾਕਾ ਪਾਤਾ ਹੋਇਆ। 5-500 ਦੇ ਖਲਾਰਾ ਪਾਤਾ ਆ। ਆਹ ਦੇਖੋ ਪੀਸ, ਰਾਜਾ ਰਾਣੀ, ਕਿਹੜਾ ਰਾਜਾ ਰਾਣੀ, ਹੈਂਡ ਵਰਕ ਵਾਲੀ ਕਰੇਬ ਦੇ ਉੱਪਰ ਰਾਜਾ ਰਾਣੀ।
ਸੋ ਬਿਲਕੁਲ ਵਾਹ ਜੀ ਵਾਹ।
ਪੀਸ ਦੇਖ ਲਓ ਨੇੜੇ ਕਰਕੇ, ਲੈ ਕਮਾਲ ਹੈ।
ਇਹ ਰੇਟ ਤਾਂ ਨਹੀਂ ਚੁੱਕਣ ਲੱਗੀ ਹੋਣੀ ਯਾਰ ਇਹ ਤਾਂ ਮਹਿੰਗਾ ਜੀ ਬਾਜ਼ਾਰ,
ਆਪਾਂ ਕੋਈ ਫੈਕਟਰੀਆਂ ਥੋੜੀ ਖੋਲੀਆਂ, ਡਾਇਰੈਕਟ ਮਿੱਲਾਂ ਤੋਂ ਟਾਈ ਅਪ ਕੀਤੇ ਆ। ਕੀ ਸਮਝੇ?
ਡਾਇਰੈਕਟ ਮਿਲਾਂ ਤੋਂ ਟਾਈ ਆ ਪਿਆ, ਪਰ ਇਹ ਮਾਰਕੀਟ 'ਚ ਮਹਿੰਗਾ ਵਿਕਦਾ।
ਡਾਇਰੈਕਟ ਮਿੱਲਾਂ ਤੋਂ। ਤੁਹਾਨੂੰ ਮੈਂ ਦੱਸਿਆ ਰਿਹਾ ਵੀ 5-7 ਮਸ਼ੀਨਾਂ ਲਾ ਕੇ ਆਪਣੇ ਕੋਲ ਕੰਮ ਹੀ ਨਹੀਂ ਹੋਣਾ।
ਹਾਂਜੀ
ਆਪਣੀ ਕੁਆਂਟੀਟੀ ਇੰਨੀ ਹੈ, ਖਲਾਰਾ ਹੀ ਇੰਨਾ ਹੈ ਸੂਟਾਂ ਦਾ।
ਜੀ ਜੀ ਬਿਲਕੁਲ
ਗੱਲ ਨਹੀਂ ਸਮਝੇ? ਆਪਣੇ ਕੋਲ ਹੈਗਾ ਸਮੁੰਦਰ, 5-7 ਮਸ਼ੀਨਾਂ ਨਾਲ ਕੰਮ ਨਹੀਂ ਕਰ ਸਕਦੇ ਆਪਾਂ।
ਜੀ।
ਐਦਾਂ ਦੇ ਸੌਦੇ ਭਾਜੀ 700 ਰੁਪਏ।
ਰਾਜਾ ਰਾਣੀ 700 ਰੁਪਏ ਦੇ ਵਿੱਚ।
ਆ ਦੇਖ ਲਓ, ਤੁਹਾਡੇ ਸਾਹਮਣੇ ਰੱਖਦਾ।
ਸੋ ਬਿਲਕੁਲ ਆ ਜਿਹੜੇ ਜਿਹੜੇ ਹੈਰਾਨ ਹੋ ਰਹੇ ਆ, ਪਰੇਸ਼ਾਨ ਹੋ ਰਹੇ ਆ, ਇਹ ਬਾਬੇ ਦੀ ਹੱਟੀ ਆ। ਇੱਧਰ ਵੇਖੋ ਜਰਾ
ਇੱਧਰ ਦੇਖੋ, ਮੈਂ ਕਹਿੰਦਾ ਉਹਨੂੰ ਛੱਡੋ, ਇਹਨੂੰ ਦੇਖੋ, ਪਿਓਰ ਪਸ਼ਮੀਨਾ, ਇਹਦੇ ਨਾਲ ਸ਼ਾਲ ਦੇਖੋ, ਮੈਂ ਕਹਿੰਦਾ ਭਾਜੀ ਓਪਨ ਚੈਲੰਜ, ਸੇਲਮੈਨ ਹੀ ਨਹੀਂ ਕਰ ਰਿਹਾ, ਭੈਣਾਂ ਭਰਾਵਾਂ ਦਾ ਫਾਇਦਾ ਕਰ ਰਿਹਾ।
ਜੀ। ਵਾਹ ਜੀ ਵਾਹ
ਗਰੰਟੀ ਨਾਲ ਕਹਿੰਦਾ, ਰੰਗ ਖਰਾਬ ਹੋ ਜੇ, ਇੱਥੇ ਬੋਰਾ ਜੇ, ਰੂਈ ਬਣ ਜੇ, ਵਾਪਸ ਕਰ ਜਾਣਾ, ਨਵਾਂ ਦੇ ਦਾਂਗਾ। ਦਾਂਗਾ ਨਾ 800 ਦਾ ਨਾ 900 ਦਾ, 350 ਦਾ।
ਜੀ। ਆਹ ਤਾਂ ਭਾਜੀ ਰਿਕਾਰਡ ਟੁੱਟਣ ਵਾਲੇ ਆ। ਆਹ ਤਾਂ ਇੱਧਰ ਵੇਖੋ ਯਾਰ, ਰੰਗ ਕਿੱਡੇ ਪਿਆਰੇ ਆ, ਆਰਟੀਕਲ ਕਿੱਡੇ ਨਜ਼ਾਰੇਦਾਰ ਆ ਜੀ।
ਆਹ ਦੇਖੋ ਭਾਜੀ ਪਸ਼ਮੀਨਾ ਸ਼ੋਲਾਂ ਦੇ ਨਾਲ।
ਸੋ ਬਿਲਕੁਲ ਇੱਧਰ ਆਰਟੀਕਲ ਦਿਖਾਓ ਕਿੱਡਾ ਕਮਾਲ ਦਾ ਵਾ। ਤੇ ਇਹ ਮੈਂ ਵਾਹ ਜੀ ਵਾਹ ਬਾਬਾ ਜੀ,
ਆਹ ਦੇਖੋ ਪੀਸ 350 350 350, ਬ੍ਰਾਂਡਡ ਮਿਲਾਂ ਦੇ ਬ੍ਰਾਂਡਡ ਕੱਪੜੇ 350 ਰੁਪਏ। ਆਹ ਦੇਖੋ ਭਾਜੀ ਸੂਟ, ਰੇਟਾਂ ਦਾ ਖਲਾਰਾ, ਪਿਓਰ ਪਸ਼ਮੀਨਾ ਨਾਲ ਸ਼ੋਲ, ਰੇਟਾਂ ਦਾ ਓਪਨ ਚੈਲੰਜ, ਸੂਰਤ ਦੇ ਰੇਟ ਤੇ ਮਿਲੂ Babe Di Hatti ਦੇ ਕੱਪੜਾ। ਇੱਥੇ 1 ਲੋ, 2 ਲੋ, 10 ਲੋ, ਗਾਹਕ ਦੇਖ ਕੇ ਟੈਗ ਨਹੀਂ ਲਾਈਦਾ, ਸਾਰਿਆਂ ਲਈ 350 ਦਾ ਹੀ ਰਹਿਣਾ।
350 ਰੁਪਏ ਦੇ ਵਿੱਚ ਆ ਵੀ ਡਿਜ਼ਾਈਨ।
ਆਹ ਦੇਖ ਲਓ, ਮੈਂ ਕਿਹਾ ਖਲਾਰਾ ਪਾਤਾ, ਰੇਟਾਂ ਦਾ ਪਟਾਕਾ ਪਾਤਾ।
ਸੋ ਬਿਲਕੁਲ ਇੱਧਰ ਦੇਖੋ ਕਿ ਪਿਓਰ ਪਸ਼ਮੀਨਾ ਤੁਹਾਨੂੰ 350 ਸਿਰਫ ਤੇ ਸਿਰਫ Babe Di Hatti ਤੋਂ ਮਿਲਣਾ।
ਆਹ ਦੇਖੋ,
ਸੋ ਜਰੂਰ ਪਹੁੰਚੋ।
ਆਹ ਦੇਖੋ ਹੈਂਡ ਵਰਕ ਦੇ ਨਾਲ ਭਾਜੀ ਆਰੀ ਦਾ ਕੰਮ ਕੀਤਾ ਹੋਇਆ ਤੋਹਫਾ ਕੱਪੜਾ। ਮੈਂ ਕਹਿੰਦਾ ਜੀ ਰੰਗ ਦੀ ਕੱਪੜੇ ਦੀ ਫੁੱਲ ਗਰੰਟੀ, ਪ੍ਰੋਪਰ ਕਢਾਈ ਕੀਤਾ ਸੂਟ। ਆ ਲਓ ਭਾਜੀ 975 ਰੁਪਏ, ਦੇਸੀ ਘਿਓ, ਇੱਕ ਪਾ ਤੇ ਇੱਕ ਧੋ, ਖਰਾਬ ਹੋ ਜੇ ਮੋੜ ਜੋ, ਟੈਨਸ਼ਨ ਨਹੀਂ ਲੈਣੀ। ਐਦਾਂ ਦੇ ਪਿਓਰ ਓਰੀਜਨਲ ਵੈਲਵਟ ਦੇ ਸੂਟ ਆ, ਦੇਖੋ ਵੈਲਵਟ ਦੇ ਸੂਟ।
ਸੋ ਬਿਲਕੁਲ ਭਾਜੀ ਇੱਧਰ ਨਾ ਆਰਟੀਕਲ ਦਿਖਾਓ ਕਿ ਕਿੱਡਾ ਪਿਆਰਾ ਆਰਟੀਕਲ ਆ ਤੇ ਉੱਤੇ ਬਹੁਤ ਹੀ ਪਿਆਰਾ ਵਰਕ ਵੀ ਕੀਤਾ ਤੁਹਾਨੂੰ ਮਿਲ ਰਿਹਾ ਵਾ। ਤੇ ਇੱਧਰ ਦੁਪੱਟਾ ਵੀ ਤੁਹਾਨੂੰ ਦਿਖਾ ਦਈਏ
ਆਹ ਦੇਖੋ ਗਰਲਿਸ਼ ਭਾਜੀ, ਗਰਲਿਸ਼ ਤੋਹਫੇ।
ਜੀ।
ਆਹ ਦੇਖੋ ਬ੍ਰਾਂਡ ਵਾਲੇ ਸੂਟ ਭਾਜੀ, ਇੰਨਾ ਵੱਡਾ ਫਾਇਦਾ ਕਰਨ ਲੱਗਿਆ ਵੀ ਤੁਸੀਂ ਕਹੋਗੇ ਆ ਕੀ ਹੋ ਗਿਆ।
ਸੋ ਬਿਲਕੁਲ
ਵੈਲਵਟ ਦਾ ਸੂਟ ਭਾਜੀ 700 ਰੁਪਏ ਦਾ ਕਰਤਾ ਆ, 700 ਰੁਪਏ ਦਾ ਕਰਤਾ, ਤੁਹਾਡੇ ਸਾਹਮਣੇ ਰੱਖਦਾ, ਤੁਸੀਂ ਦੇਖ ਲਓ।
ਆਹ 700 ਰੁਪਏ ਦਾ ਵਾ। ਸੋ ਬਿਲਕੁਲ ਇੱਧਰ ਵੇਖੋ ਯਾਰ, ਆ ਇਸ ਤਰ੍ਹਾਂ ਦਾ ਆਰਟੀਕਲ ਮਾਰਕੀਟ ਦੇ ਵਿੱਚ ਜਾਂ ਇੰਸਟਾਗ੍ਰਾਮ ਤੇ ਫੋਟੋ ਪਾਉਂਦੇ ਆ, ਕਹਿੰਦੇ ਆ ਜੀ 1750 ਬੜਾ ਸਸਤਾ।
ਆਹ ਦੇਖੋ ਭਾਜੀ ਪਿਓਰ ਪਸ਼ਮੀਨਾ ਦੁਪੱਟਾ ਫੁੱਲ ਪਿਓਰ ਦਾ ਪੰਜਾਬੀ ਸੂਟ, ਆਮ ਰੂਟੀਨ ਚ ਪਾਉਣ ਲਈ ਬੜਾ ਵਧੀਆ।
ਤੇ ਇੱਧਰ ਵੇਖੋ ਯਾਰ ਜੀ।
ਰੇਟ 575, 675 ਬਿਲਕੁਲ ਨਹੀਂ ਦੇਣਾ, ਇੱਕ ਨਾਲ ਇੱਕ ਫ੍ਰੀ ਦੇਣਾ।
ਹਾਂਜੀ,
ਆਪਾਂ 700 ਦੇ ਦੋ ਦੇਣੇ, ਇਹ ਵੀ 350। ਆ ਲਓ ਰੰਗ ਦੇਖੋ, ਕੱਪੜੇ ਦੀ ਗਰੰਟੀ ਓਪਨ ਚੈਲੰਜ ਨਾਲ।
350 ਰੁਪਏ ਦੇ ਵਿੱਚ।
ਸੂਟ ਖਰਾਬ ਹੋ ਜੇ, ਬੋਰਾ ਜੇ, ਮੋੜ ਜੋ। ਜਿਹੜੇ ਵੇਚਣ ਲਈ ਲੈਣਾ ਚਾਹੁੰਦੇ ਉਹਨਾਂ ਲਈ ਵੱਡੀ ਆਫਰ, ਨਾ ਵਿਕੇ ਤਾਂ ਵੀ ਮੋੜ ਜੋ।
ਸੋ ਬਿਲਕੁਲ ਐਡਰੈਸ ਜ਼ਰੂਰ ਦੱਸੋ, ਆਉਣਾ ਕਿੱਥੇ ਪੈਣਾ
ਆਣਾ ਪੈਣਾ ਭਾਜੀ ਜਲੰਧਰ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ Babe Di Hatti ਦੇ ਵੱਡੇ ਤੋਹਫੇ ਐਦਾਂ ਦੇ ਸੂਟ ਜਿਹੜੇ 15-1500 ਗਲਾਸ ਗਲਾਸ ਕਹਿ ਕੇ ਦੁਕਾਨਦਾਰ ਵੇਚਦੇ ਆ। ਗਲਾਸ ਬਹੁਤ ਸਸਤੇ ਹੁੰਦੇ ਆ, ਸਮਝਾਉਣ ਵਾਲਾ ਚਾਹੀਦਾ, ਭੈਣਾਂ ਭਰਾਵਾਂ ਨੂੰ ਦੱਸਣ ਵਾਲਾ ਚਾਹੀਦਾ, ਰੇਟਾਂ ਨਾਲ ਅੱਖਾਂ ਖੋਲ ਦੇਣੀਆਂ।
ਜੀ।
ਆਪਾਂ ਸੂਟ ਗਲਾਸ ਦਾ ਆ ਲਓ ਭਾਜੀ 600 ਰੁਪਏ ਦਾ ਕਰਤਾ, ਤੁਹਾਡੇ ਸਾਹਮਣੇ ਆ ਭਾਜੀ।
ਹਾਂਜੀ, ਆ 600 ਰੁਪਏ ਦੇ ਵਿੱਚ ਦੇ ਦੇਣਾ ਕਲਾਸ ਜੀ।
ਆਪਾਂ ਰੇਟਾਂ ਦੇ ਓਪਨ ਧਮਾਕੇ ਪਾ ਰਹੇ ਆ, ਖਿਲਾਰੇ ਪਾ ਰਹੇ ਆ Babe Di Hatti ਦੇ।
ਐਦਾਂ ਦਾ ਫਾਇਦਾ ਨਾ ਕਿਸੇ ਨੇ ਕਰਨਾ, ਨਾ ਕਿਸੇ ਨੇ ਕੋਲੋਂ ਹੋਣਾ। ਐਦਾਂ ਦਾ ਸੂਟ, ਓਏ ਹੋਏ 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 ਹੋਏ, ਲਾ ਦਈਏ 2500 ਦਾ।
ਬਿਲਕੁਲ ਜੀ, ਕਮਾਲ ਕਰਦੀ। ਹਾਂਜੀ, ਇਹ 2500 ਦਾ ਜੀ।
ਕਿੰਨੇ ਦਾ ਲਾ ਦਈਏ? 2500 ਦਾ। ਫਿਰ ਉੱਪਰੋਂ ਲਾ ਦਿੰਦੇ ਆ ਟੈਗ, 1200 ਦਾ ਲੱਗ ਗਿਆ ਜੀ।
ਸੋ ਬਿਲਕੁਲ ਹਾਂਜੀ ਜੀ,
ਉਹ ਸਮਝੋ ਬਾਈ ਸਮਝੋ, 600 ਦਾ ਸੂਟ ਹੈ।
ਆ 600 ਰੁਪਏ ਦਾ ਵਾ।
ਆਹ ਦੱਸ ਰਿਹਾ ਇਹੀ ਗੱਲ ਮੈਂ।
ਸੋ ਬਿਲਕੁਲ ਇੱਧਰ ਵੇਖੋ ਯਾਰ, ਆ ਕਟਵਰਕ ਦਾ ਕੰਮ ਕੀਤਾ ਹੋਇਆ ਸਾਰਾ। ਇੱਧਰ ਦੇਖੋ ਕਿੰਨਾ ਪਿਆਰਾ ਆਰਟੀਕਲ ਆ, ਸੋ ਫੈਂਸੀ ਆਈਟਮ ਵਾ।
ਆਹ ਦੇਖੋ ਪੀਸ, ਮੈਂ ਕਹਿੰਦਾ ਜਿਹੜੇ ਡਿਜੀਟਲ ਔਰਗੈਂਜਾ ਦੇ ਹੈਵੀ ਹੈਵੀ ਸੂਟ, ਰੇਟਾਂ ਦੀ ਲੁੱਟ ਤੋਂ ਬਚੋ ਬਚੋ ਬਚੋ। ਕੱਪੜੇ 'ਚ ਸਭ ਤੋਂ ਜ਼ਿਆਦਾ ਲੁੱਟ ਹੋ ਰਹੀ ਹੈ। ਲੋ ਫੜੋ, 800 'ਚ ਲੈ ਜਾਓ।
ਸੋ ਬਿਲਕੁਲ ਇੱਧਰ ਦਿਖਾ ਦਿਓ ਕਿ ਆ ਸਾਰਾ ਇੱਧਰ ਦਿਖਾ ਦਿਓ ਹੈਂਡ ਵਰਕ ਆ, ਪਰ ਰੇਟ ਤੁਹਾਨੂੰ ਲੱਗਣਾ ਵਾ ਸਿਰਫ ਤੇ ਸਿਰਫ 800। ਸੋ 15 ਦਿਨ ਦੀ ਸੇਲ ਆ, ਜਰੂਰ ਵਿਜ਼ਿਟ ਕਰੋ ਜੀ।
ਆਹ ਦੇਖੋ 3-3000 35-35 ਵਾਲੇ ਸੂਟ, ਕੀ 3-3000 35-3500 ਵਾਲੇ ਸੂਟ।
ਵਾਹ, 3-3000 35-3500 ਵਾਲੇ
ਆ ਚੁੰਨੀਆਂ ਹੈਵੀ ਮੇਰੀਆਂ ਭੈਣਾਂ ਨੇ ਵਿਆਹ ਸ਼ਾਦੀਆਂ ਲਈ ਲੈਣੇ ਆ।
ਜੀ।
ਓਪਨ ਧਮਾਕਾ ਕਰਤਾ Babe Di Hatti ਨੇ, ਪਾਤਾ ਖਲਾਰਾ, ਰੇਟਾਂ ਦਾ ਖਲਾਰਾ। ਆ ਲੋ ਚੱਕੋ ਭਾਜੀ, 1200 ਦਾ ਲੈ ਜਾਓ।
ਸੋ ਬਿਲਕੁਲ ਇੱਧਰ ਭਾਜੀ, ਇੱਧਰ ਨਾ ਫੋਕਸ ਕਰਕੇ ਹੈਂਡ ਵਰਕ ਦਿਖਾ ਦਿਓ ਕਿ ਆ ਵੈਰਾਈਟੀਆਂ ਮਾਰਕੀਟ ਦੇ ਵਿੱਚ 3-3000 ਵਾਲੀਆਂ ਇੱਥੇ Babe Di Hatti ਤੇ ਤੁਹਾਨੂੰ ਮਿਲਣੀਆਂ ਵਾ ਸਿਰਫ ਤੇ ਸਿਰਫ 1200 ਰੁਪਏ ਦੇ ਵਿੱਚ
ਭਾਜੀ। ਚੀਜ਼ਾਂ ਦੇਖ ਲੀਆਂ ਨੇ, ਰੇਟਾਂ ਦੇ ਖਲਾਰੇ ਦਿਖਾਉਣ ਲੱਗਾ ਜਿਹੜੇ ਹੁਣ 3500 4000 ਦੇ ਪਿਓਰ ਦੇ।
ਜੀ।
ਕਿਹੜੇ ਸੂਟ? ਪਿਓਰ ਓਰੀਜਨਲ ਵੈਲਵਟ ਦੇ ਸੂਟ, ਡਿਜ਼ਾਈਨਰ ਪੀਸ, ਐਦਾਂ ਦੇ ਕੈਟਲੋਗ ਵਾਲੇ ਪੀਸ ਦਿਖਾਓ ਜਰਾ ਨੇੜੇ ਕਰਕੇ।
ਜੀ। ਸੋ ਬਿਲਕੁਲ ਇੱਧਰ ਪਹਿਲਾਂ ਫੋਟੋ ਦਿਖਾ ਦਿਓ ਤੇ ਫੋਟੋ ਦੇ ਨਾਲ ਹੀ ਰੇਟ ਬਣਾਉਂਦੇ ਆ। ਹੁਣ ਵੇਖਦੇ ਆ ਕਿ ਇੱਧਰ ਕੀ ਰੇਟ ਬਣਦਾ
ਹਾਂਜੀ, ਫੋਟੋ ਦੇ ਹਿਸਾਬ ਨਾਲ ਰੇਟ ਬਣਦਾ 3295।
ਜੀ।
ਆ ਲੋ 1600 ਦਾ ਲੋ।
ਆ 1600 ਰੁਪਏ ਦੇ ਵਿੱਚ ਦੇ ਦੇਣਾ ਫੋਟੋ ਵਾਲਾ।
ਆ ਪੀਸ ਦੇਖੋ, ਰੂਹ ਖੁਸ਼ ਹੋ ਜਾਏਗੀ ਦੁਪੱਟਾ ਦੇਖ ਕੇ। ਆ ਦੇਖੋ ਦੁਪੱਟਾ, ਕੰਮ ਦੇਖੋ, ਨਜ਼ਾਰੇ, ਤੋਹਫੇ, ਐਦਾਂ ਦੇ ਕਲਰ ਆਣਗੇ ਭਾਜੀ। ਆ ਦੇਖੋ, ਆ ਇੱਧਰ ਦੇਖੋ,
ਸੋ ਬਿਲਕੁਲ ਇੱਧਰ ਜਿਹੜੀ ਕੱਪੜੇ ਦੀ ਕੁਆਲਿਟੀ ਹੈ ਨਾ, ਉਹ ਬਹੁਤ ਹੀ ਜ਼ਿਆਦਾ ਨਜ਼ਾਰੇਦਾਰ ਹੈ ਕਿ ਤੁਹਾਨੂੰ ਨਜ਼ਾਰਾ ਆਊਗਾ ਪੂਰਾ।
ਆ ਦੇਖੋ।
ਕਿ ਇੱਧਰ ਵੇਖੋ ਪਿਓਰ ਦੇਸੀ ਘਿਓ ਵੈਰਾਈਟੀਆਂ ਤੁਹਾਨੂੰ ਦੇ ਰਹੇ ਆ
ਹਾਂਜੀ, ਪਿਓਰ ਦੇਸੀ ਘਿਓ ਭਾਜੀ, ਰੇਟਾਂ ਦਾ ਓਪਨ ਚੈਲੰਜ, ਵੱਡਾ ਫਾਇਦਾ, ਵੱਡੇ ਧਮਾਕੇ Babe Di Hatti ਦੇ। ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ।
ਜੀ।
ਇੱਕ ਤੋਂ ਇੱਕ ਸੂਟ ਦਾਂਗੇ, ਇੱਕ ਤੋਂ ਇੱਕ ਧਮਾਕਾ ਦਾਂਗੇ। ਐਦਾਂ ਦੇ ਸੂਟ ਭਾਜੀ ਦੇਖ ਲਓ।
ਸੋ ਬਿਲਕੁਲ ਇੱਧਰ ਵੈਰਾਈਟੀਆਂ ਵੇਖੋ ਯਾਰ ਕਿ ਵੈਰਾਈਟੀ ਇੱਧਰ ਭਾਜੀ ਸਟਾਕ ਦੇ ਕੈਮਰਾ ਮਾਰੋ ਜਰਾ ਕਿ ਸਟਾਕ
ਆਹ ਦੇਖੋ ਭਾਜੀ ਪੀਸ, ਆ ਲਓ ਭਾਜੀ।
ਬੱਲੇ ਬੱਲੇ ਹੋਣੀ ਆ ਪੂਰੀ ਜੀ।
ਭਾਜੀ 400 ਰੁਪਏ ਦਾ ਕਰਤਾ ਜੀ। ਹੁਣ ਤੁਸੀਂ ਦੇਖੋ ਮਸਲੀਨ ਦਾ ਸੂਟ ਕਢਾਈ ਕੀਤਾ 400 ਦਾ।
ਇਹ 400 ਰੁਪਏ ਦੇ ਵਿੱਚ ਦੇ ਦੇਣਾ ਵੀ।
ਹਾਂਜੀ, ਬਾਕੀ ਜਲਦੀ ਕਰੋ, ਆਜੋ ਬਾਬੇ ਤੇ। ਨੰਬਰ ਹੈ 9888804723। ਲੇਟ ਨਾ ਹੋਣਾ, 16 ਦਿਨ 15 ਦਿਨ ਫੁੱਲ ਸੇਲ ਹੈ, ਆਣਾ ਪੈਣਾ, ਜਲਦੀ ਆਜੋ। ਸਤਿ ਸ੍ਰੀ ਅਕਾਲ।